ਹਾਂ, ਕੋਈ ਦੇਣਾ ਗਿਆਨ?
ਇੱਕ ਇਹਦਾ ਖਤਰਾ ਆ, ਉੱਥੇ ਦੋ ਉਂਜਲੇ ਊਂ ਪਾਰ ਦੇ ਜਿਹੜੇ ਉਹ ਰਹਿ ਗਏ। ਸੁੱਕੀ ਭਰ ਗਿਆ ਇਹ ਚ ਕਿਆਰੀ ਚ। ਆਹ ਖੋਲ ਦੇ ਇੱਧਰਲਾ, ਇੱਧਰਲੀ ਸੁੱਖੀ ਵਾਲੀ ਭਰ ਜੂ, ਬੰਦ ਕਰ ਦੇ ਬਸ।
ਉਹ ਸੁੱਕੀ ਵਾਲੀ ਗੱਲ ਹੀ ਪਈ ਆ ਓਏ।
ਬਸ ਫੁੱਲ ਹੋਈ।
ਇਹ ਸਾਲੇ ਮੇਰੇ ਵਾਲੇ ਪਿਆਜ਼ਾਂ ਨੂੰ ਮਾਰਨਗੇ ਇਸ ਦੋਏ ਜਣੇ। ਤੁਹਾਡਾ ਆਪਣਾ ਸੁੱਖੀ ਮਾਲਵਾ ਆ, ਦੇਖੋ ਅੱਜ ਘੜੂਕਾ ਤੇ ਪਾਣੀ ਲਾਉਂਦਾ।
ਓਏ ਥਾਂ ਬਹੁਤ ਗਿੱਲਾ ਤੀ। ਚੁੱਪ ਕਰ ਜਾਇਆ ਕਰੋ, ਚੁੱਪ। ਤੂੰ ਮੋਟਰ ਚਲਾਇਆ, ਚਲਾ ਦੇ, ਚਲਾ ਦੇ।
ਇੱਕ ਮਿੰਟ ਓਏ, ਚਾ ਆਉਣਾ ਮੈਂ, ਆਉਣੇ ਆਪਾਂ।
ਕੀ ਆ, ਜਾਂ ਤੂੰ ਹੀ ਚਲਾ ਦੇ ਹੁਣ, ਉਹ ਤਾਂ ਚੱਕ ਦੇ ਕੱਲਾ ਹੀ, ਬਸ ਆਪੇ ਚੱਲ।
ਠੀਕ।
ਆਟੋ ਕੱਟ ਲਾ ਦੇ ਤਾਂ ਜਾ ਕੇ।
ਆਟੋ ਕੱਟ ਮਤਲਬ?
ਉਹੀ ਜਿਹਨੂੰ ਔਨ ਆਫ ਵਾਲਾ ਨਹੀਂ ਬਟਨ ਇੱਕ।
ਹਾਂ ਹਾਂ।
ਬਸ ਉਹਨੂੰ ਔਨ ਤੇ ਕਰ ਦੇ, ਬਾਅਦ ਚੋਂ ਕਟਿੰਗ ਕੁੱਟੀ ਨਾ ਆਪਣੇ ਆਪੇ ਚੱਲ ਪੂਗੀ, ਉਹਨੇ ਰਹਿਣ ਦੀ।
ਇੱਕ ਇੱਟ ਲਿਆ ਚੱਕ ਕੇ ਉੱਥੋਂ।
ਕੀ ਲਿਆਵਾਂ?
ਇੱਟ, ਇੱਟ। ਜਿੱਤੈਂ ਕੀ ਲੈਣਾ? ਜਾਂ ਤਾਂ ਲਾਏ ਦਿੰਦਾ।
ਲੈ ਲੈ ਲੈ। ਉਹ ਉੱਥੇ ਦੀ ਖਾਲ ਪਾਈ ਹੋਈ ਸੀ ਪਿੱਛੇ ਸਾਡੀ, ਤੇ ਕਹਿੰਦਾ ਮੈਂ ਇੱਧਰ ਦੀ ਬਣਾਉਣਾ, ਭਰਦਾ ਪਾਣੀ।
ਚੱਲ ਕੁਛ ਨਾ।
ਹਟ ਗਿਆ, ਉਹ ਆ ਗਿਆ ਪਾਣੀ।
ਪਰੇ ਹੋਇਓ, ਪਰੇ ਹੋਇਓ, ਪਰੇ ਹੋਇਓ, ਪਰੇ ਹੋਇਓ, ਪਰੇ ਹੋਇਓ।
ਓ ਯਾਰ, ਕਣਕ ਨੂੰ ਲੋੜ ਆ ਹੁਣ ਪਾਣੀ ਦੀ।
ਪਰਾਂ ਹੋ ਜਾ ਓਏ।
ਅਗਲੇ ਨੇ ਸਪਰੇਅ ਮਾਰਨੀ ਆ।
ਪਰਾਂ ਹੋ ਜਾ।
ਨਹੀਂ ਉਹਨੇ ਕਿਉਂ ਪਾਣੀ ਦੇਣਾ ਆਪਾਂ ਨੇ? ਆ ਗੰਦ ਜਿਹਾ ਜਾਊਗਾ ਮੂਹਰੇ, ਖੜ ਜਾ ਹੁਣ ਉਂਜਲਾ ਲੈ ਕੇ, ਜਿਹੜਾ ਛੱਟਿਆ ਦੀ ਖਾਲ ਚ, ਪਿਆਜ਼ਾਂ ਨੂੰ ਦੱਬੂ ਇਹ।
ਤੂੰ ਕੈਮਰੇ ਤੇ ਨਾ ਪਵਾ ਲਈ।
ਹਾਂ ਓਏ।
ਨਾ, ਕੁਛ ਨਹੀਂ ਹੁੰਦਾ ਇਹਨੂੰ।
ਕਿਤੇ ਤੇਰਾ ਗਿਆਨ ਖੁੱਲ੍ਹੇ ਚ ਪਏ ਉਰੇ।
ਉਹ ਕੁਛ ਨਹੀਂ ਹੁੰਦਾ ਇਹਨੂੰ।
ਆ ਨੀਵਾਂ ਕਰ ਛੋਲੇ ਨੂੰ।
ਕਰਦੇ ਆ।
ਇਹ ਵਾਟਰਪ੍ਰੂਫ ਆ।
ਪੱਟਦਾ ਪਿਆਜ਼।
ਪੱਟ ਪਿਆਜ਼ ਨੂੰ ਕੁਛ ਨਹੀਂ ਹੁੰਦਾ। ਇੱਥੇ ਹੀ ਪੈ ਜਾ। ਐਵੇਂ ਧਰ ਦੂੰ ਪਿਆਜ਼ ਨੂੰ।
ਇਹਦਾ ਵੀ ਨੱਕਾ ਖੋਲ ਦੇ।
ਇਹਦਾ ਵੀ ਖੋਲ ਦੇ ਫਿਰ, ਇਹਨੂੰ ਕਿਵੇਂ ਭਰੇਂਗਾ?
ਵਾਟਰਪ੍ਰੂਫ ਆ ਇਹ।
ਆ ਉੱਤੇ ਦੀ ਲੰਘਿਆ।
ਆ ਲਾਈਨ ਉਹਦਾ ਪ੍ਰੋਬਲਮ ਖੋਲ ਕੇ।
ਇਹਨਾਂ ਨੇ ਮਾਰਨਾ ਪਿਆਜ਼ਾਂ ਨੂੰ ਹੁਣ ਪਿਆਸੇ, ਇਹ ਪਿਆਸੇ ਪਿਆਜ਼ਾਂ ਨੂੰ ਪਾਣੀ ਲਾਊਗਾ।
ਉਹ
ਐਂ ਕਰ, ਹੈਲੋ, ਉਹ ਨੱਕੇ ਲਾ ਲਾ ਉੱਥੇ, ਵੱਡਾ ਲਾ ਦੇ ਇੱਕ। ਖਾਲੇ ਪਾਣੀ ਨਹੀਂ ਚੱਲਣਾ ਵੀਰੇ, ਛੋਟਾ ਹੈ ਖਾਲ।
ਤੂੰ ਨਾ ਬਸ ਚੱਲਣੋਂ ਤੋਂ ਡਰਦੀ।
ਚੱਲ ਮੈਨੂੰ ਕੀ ਆ, ਪਾਣੀ ਨਾ ਬਾਜ।
ਆਹ ਦੇਖੋ ਬਈ, ਆਹ ਦੇਖੋ, ਪ੍ਰੀਤ ਨੇ ਪਹਿਲਾਂ ਆਪਣੇ ਵਾਲੀ ਕਿਆਰੀ ਨੂੰ ਪਾਣੀ ਲਾਇਆ ਵੀਰੇ। ਇਹਨੂੰ ਆਪਣੇ ਆਪਣੇ ਪਿਆਜ਼ਾਂ ਦੀ ਪਈ ਟੋਨੀ,
ਕੋਈ ਨਾ, ਲਾ ਲਾ ਇਹਨੇ ਦੇ।
ਆਪਣੇ ਆਪਣੇ ਪਿਆਜ਼ਾਂ ਨੂੰ ਪਾਣੀ ਲਾਊਗਾ ਇਹ, ਆਪਣੇ ਵਾਲਿਆਂ ਨੂੰ ਨਹੀਂ ਲਾਉਂਦਾ।
ਬਸ ਵੀਰੇ, ਬਸ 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 ਬਸ। ਉਹ ਦੇ ਕੁੱਤਾ ਕਿੰਨੀ ਸਪੀਡ ਨਾਲ ਜਾਂਦਾ ਉਹ ਸੜਕ ਤੇ। ਉਹ ਦੇਖੋ, ਉਹ ਸੁੱਕੀ
ਉਹਨਾਂ ਦੀ ਕੁੱਤੀ ਆ।
ਚਾਰ ਜਣੇ ਪਾਣੀ ਲਾਉਂਦੇ ਹੋਏ।
ਵਾਲਾ। ਬਲਵਿੰਦਰ ਕਹਿੰਦਾ ਦੇਖਾਂਗੇ, ਮੈਂ ਤੂੰ ਮੈਨੂੰ ਤਾਂ 500 ਦੇ ਦੀ। ਮੈਂ ਉਹਨੂੰ ਕਿਹਾ, ਕਹਿੰਦਾ ਡਾਕਟਰ ਕਹਿੰਦਾ ਇਹ 30-35 ਹਜ਼ਾਰ ਦੀ ਆ, ਮੈਂ ਮੈਨੂੰ 500 ਦੇ ਦੀ ਬਸ। ਕਹਿੰਦਾ ਠੀਕ ਆ। ਬਾਅਦ ਚੋਂ ਕਹਿੰਦਾ ਇਹ ਤਾਂ ਦੱਸੀ ਆ।
ਆਹ ਦੇਖ, ਮੈਂ ਬੱਟ ਤੇ ਲਾਈ ਆ ਨਿਸ਼ਾਨੀ।
ਤੂੰ ਬਾਈ ਕੀ ਕਰਨਾ ਹੈ? ਪਾਣੀ ਦੇਣਾ ਹੈ ਤੂੰ ਵੀ?
ਮੈਂ ਇਹਨਾਂ ਦਾ ਇਕੱਠਿਆਂ ਦਾ ਸਾਈਜ਼ ਦੇਖ।
ਐ 2-2 ਕਿਲੋ ਦਾ ਇੱਕ ਪਿਆਜ਼ ਆ ਬਾਈ, 2-2 ਕਿਲੋ ਦਾ ਇੱਕ ਪਿਆਜ਼।
ਆਓ ਦੇਖ, ਆਓ ਦੇਖ, ਆਓ ਦੇਖ, ਆਓ ਦੇਖ, ਆ ਗਿਆ ਨਾ ਉੱਥੇ।
ਕਿੱਥੇ?
ਹੁਣ ਵੀ ਤਾਂ ਲਾਏ ਨੇ ਤਿੰਨ ਨੱਕੇ।
ਉਹ ਹੁਣ ਯਾਰ ਨੱਕਾ ਦਾ ਲਾਉਣਾ ਪੈਂਦਾ ਹੀ, ਹੁਣ ਮੈਂ ਉਰੇ ਦੀ ਲੰਘਾ ਆਂਦਾ।
ਚੱਲ ਆ
ਨੱਚਣ ਲੱਗ ਜਾ।
ਪਿਆ ਜਾ ਆਪਣਾ।
ਇਹ ਭਵਿੱਖਬਾਣੀ ਕਿਵੇਂ ਹੋਈ?
ਬੌਲਾ ਜਿਹਾ ਤਾਂ ਹੋ ਗਿਆ ਤੂੰ ਕਹਿੰਦਾ 3 ਦਿਨ ਨਹੀਂ ਭਰਨਾ ਹੈ।
ਕਿਹੜੀ?
ਉਹ ਇਹ ਤਾਂ ਟੁੱਟ ਜਾਣ ਦਾ ਕੋਈ ਨਹੀਂ।
ਇਹਨੂੰ ਤੈਨੂੰ ਵਿਚਾਲੇ ਆਪਾਂ ਨੇ ਕੀ ਦੁੱਖ ਲੈਣਾ ਤੈਨੇ ਉਰੇ ਕੋਈ?
ਕੋਰੇ ਪੱਕੀ ਵੱਟ ਨਾ ਕੱਢਦੀ ਆਪਾਂ।
ਆਹ ਖੋਲ ਦੇ ਇੱਥੋਂ ਜਿਹੜਾ ਓਵਰਫਲੋ ਹੋ ਕੇ ਆਊਗਾ। ਆਹ ਖੋਲ ਦੇ ਖਾਲ ਵਾਲਾ।
ਬਸ
ਲੈ ਓਏ, ਆਹ ਪਾਣੀ ਵਗ ਜੂ ਉੱਥੇ।
ਕਿਹੜਾ
ਓਏ ਯਾਰ, ਆਹ ਖੋਲ ਦੇ, ਆਦੇ ਟੋਟਾ ਜਾ ਉਰੋਂ।
ਇੱਧਰ ਲਾ।
ਓਏ ਇੱਧਰ ਨੂੰ ਖੋਲ ਯਾਰਗਾ ਹੱਥ ਨਾਲ, ਪਾਣੀ ਭਰ ਗਿਆ ਇਹ ਚ ਕਿਆਰੀ ਚ। ਆਹ ਖੋਲ ਦੇ ਇੱਧਰਲਾ, ਇੱਧਰਲੀ ਸੁੱਖੀ ਵਾਲੀ ਭਰ ਜੂ, ਬੰਦ ਕਰ ਦੇ ਬਸ
ਆਹ
ਉਹ ਸੌਕੀ ਵਾਲੀ ਗੱਲ ਹੀ ਪਈ ਆ ਓਏ।
ਮੋਟਰ ਬੰਦ ਕਰ ਦੇ। ਖੋਲ ਦੇ ਚੰਗੀ ਤਰ੍ਹਾਂ ਬਸ, ਮੋਟਰ ਬੰਦ ਕਰ ਦੇ, ਕਰ ਦੇ ਬੰਦ, ਜਾ ਭੱਜ।
ਹੁਣ ਕਾਹਨੂੰ ਚਲਾਉਣਾ ਖੜਦਾ ਹਲੇ।
ਵਧੀਆ ਲਾਏ ਹੋਏ ਨੇ ਪਿਆਜ਼ ਆਪਾਂ ਨੇ।
ਆ ਕੀ ਦੀ ਕਿਹੜੀ
ਇਹਨੂੰ ਨਜ਼ਰ ਲੱਗ ਜਾਵੇ।
ਤੇਰੀ ਆ ਇਹ?
ਨਾ, ਕਿਸੇ ਦੀ ਨਹੀਂ ਹੈਗੀ।
ਆਹ ਜੀ ਪਿਆਜ਼ ਕੱਢੋਗੇ ਤੁਸੀਂ।
ਪਤਾ ਮੇਰੇ ਤੋਂ ਕਾਹਨੂੰ ਸੁੱਖੀ ਯਾਰ, ਚੌੜ ਟਾਈਮ ਨਾਲੇ ਤੈਨੂੰ ਪਤਾ ਵੀ ਆਪਣੀ ਕਹੇ ਜੀ ਉਹ ਆ।
ਆਹ ਲਾਤੀ ਕਹਿੰਦਾ ਮੈਂ ਮਿੱਟੀ ਟੁੱਟ ਕੇ ਦਿਖਾਵੇ।
ਟੁੱਟ।
ਆਓ ਫਿਰਦੀਆਂ ਨੇ ਪੱਕੀਆਂ।
ਵੀਰੇ ਸੁਣ ਲਾ ਮੇਰੀ ਗੱਲ, ਜਿਹੜਾ ਕਾਲ ਚ ਗਿਆ ਪਾਣੀ ਇਹ ਚ ਇਹੀ ਰਹੂਗਾ।
ਉਹ ਪਰਦੀ
ਆਏ ਨੱਕੇ ਲਾਉਣੇ ਪੈਣਗੇ ਦੋਹੇ, ਉਹ ਕਿਆਰੀ ਫੁੱਲ ਹੋਊਗੀ।
ਆਓ ਦੇ, ਇਹ ਸਾਲੇ ਮੇਰੇ ਵਾਲੇ ਪਿਆਜ਼ਾਂ ਨੂੰ ਮਾਰਨਗੇ ਇਸ ਦੋਏ ਜਣੇ।
ਮਾਰ ਪਾਣੀ ਜਾ ਭੈਣ ਚੋਦ।
ਰਹਿਣ ਦੇ ਓਏ ਕਾਲੂ, ਬਸ ਕੋਈ ਨਾ, ਕੁਛ ਨਹੀਂ ਹੁੰਦਾ।
ਹੈਂ,
ਤੂੰ ਆਹ ਨੱਕਾ ਬੰਦ ਕਰ।
ਆਹ ਪਾਣੀ ਨਹੀਂ ਝੜਦਾ, ਇਹਦਾ ਖਲ ਭਰੀ ਰਹੂ। ਲੈ ਇਹਦਾ ਕਰ ਲਾ, ਇਹਦਾ ਆਹ ਫਾਇਦਾ। ਉੱਥੇ ਕਿਵੇਂ ਲਾ ਦੇਣਾ ਨੱਕਾ ਜਿੱਥੇ ਤੂੰ ਫਿਰਦਾ ਲਾਉਣ ਨੂੰ, ਉੱਥੇ ਤੇਰੀ ਬੰਦ ਹੋ ਜਾਂਦੀ ਆ ਉੱਥੋਂ।
ਕਿੱਥੋਂ? ਓਏ ਉੱਥੋਂ ਨਹੀਂ ਓਏ, ਉਹਦੇ ਲਵੇ ਦੀ ਖਾਲ ਪਾਉਂਦੇ।
ਤੇ ਉੱਥੋਂ ਵੀ ਨਹੀਂ ਲੱਗਣਾ। ਸ਼ਰਤ ਲਾ ਲਾ ਮੇਰੇ ਨਾਲ, ਅਗਲੀ ਵਾਰੀ ਭਰੀ ਉੱਥੋਂ ਨੱਕਾ ਲਾ ਕੇ ਦਿਖਾਈ ਮੈਨੂੰ।
ਹੁਣ ਥੋੜੀ ਭਰੀ ਜਾਊ।
ਭਰੂ ਇਹ ਰਾਂਝੂ, ਹੁਣ ਕਾਹਨੂੰ ਡਰਦਾ ਇੱਥੇ?
ਕਿੰਨੇ ਕੁ ਤੁਰ ਗਏ ਪਿਆ ਜੇ ਇੱਥੋਂ?
ਕੋਈ ਨਹੀਂ ਤੁਰਿਆ, ਸਭ ਉਰੀ ਨੇ, ਉਹੀ ਡਰਾਈ ਜਾਂਦੇ ਨੇ ਤੈਨੂੰ।
ਇਸੇ ਕਿਆਰੀ ਚ ਨੇ, ਬਾਹਰ ਨਹੀਂ ਨਿਕਲੇ ਉਹ।
ਆ ਗਿਆ ਅੜੀ ਮਰੀ ਸਾਰੀ।
ਕਿਹੜੀ ਹੱਥੋਂ ਜ਼ਿਆਦੇ ਨੀਵਾਂ ਕੁਛ
ਤੁਸੀਂ ਤਾਂ ਸਾਲੇ ਕਢਵਾ ਕਢਵਾ ਉੱਥੇ ਢੇਰੀ ਲਵਾਤੀ ਮੇਰੇ ਤੋਂ।
ਦੇਖੀ ਲੈ, ਕਹਿੰਦਾ ਕੜਵਾ ਕੇ ਨਹੀਂ ਕਰ ਗਿਆ।
ਨਹੀਂ ਸਾਲਾ ਮੁੱਕਰ ਗਿਆ ਹੁਣ, ਦੇਖ ਲੈ।
ਤੂੰ ਐਂ ਦੇਖ ਵੀ ਪਾਣੀ ਤਾਂ ਨਹੀਂ ਵੱਧ ਗਿਆ ਫੇਰ।
ਨਾ ਪਾਣੀ ਨਹੀਂ ਵੱਧ ਗਿਆ, ਪਾਣੀ ਤਾਂ ਚੱਲ ਆਪਾਂ ਦੰਦੇ ਨੇ ਹੁਣ 10 ਦਿਨ। ਧੁੱਪ ਨੇ ਵੱਟ ਕੱਢ ਰੱਖੇ ਨੇ ਅੱਜ।
ਇਹ ਤਾਂ ਹੁਣ ਪੀ ਜੂਗੀ ਤਾਂ ਹੁਣ।
ਹੈ
ਦੇਖ ਓਏ, ਸਾਰੀ ਕਰੀ ਜਾਂਦਾ ਪਾਣੀ ਇੱਥੇ ਆ ਕੇ ਖੜ ਗਿਆ, ਸਾਲਾ ਟੋਬਾ ਬਣ ਗਿਆ।
ਆਹ ਪਾਣੀ ਕਿਆਰੀ ਦਾ, ਇਹ ਕਿਆਰੀ ਨੂੰ ਲੱਗ ਪਾਣੀ ਦੇਣਾ ਪਿਆ ਕਰੂ ਦੋਹਾਂ ਦਾ, ਤਾਂ ਹੀ ਇਹਨੂੰ ਦੋ ਨੂੰ ਤੋੜਿਆ ਦੀ ਮੈਂ।
ਉਹਨਾਂ ਦੋਨਾਂ ਨੂੰ ਤੋੜਿਆ ਕਰ, ਇਹਨੂੰ ਨਾ ਤੋੜਿਆ ਕਰ।
ਐਂ ਕਰੀ ਕਾਲੂ, ਹੁਣ ਇਹਨੂੰ ਨਾ ਤੋੜੀ ਹੈ,
ਹਾਂਜੀ,
ਹਾਂ
ਉਹ ਪਰਲੀਆਂ ਨੂੰ, ਪਰਲੀ ਨੂੰ, ਸਿਰੇ ਵਾਲੀ ਨੂੰ ਤੋੜ ਦਿਆ ਕਰੀ।
ਮੈਂ ਉਹੀ ਕਹਿੰਦਾ ਵੀ ਉਸੇ ਤੋਂ ਇਹਨੂੰ ਦੇ ਦਿਆ ਕਰਾਂਗੇ।
ਹਾਂ, ਆਪ ਹੀ ਆ ਜਾ ਕਰੂ।
ਜਦ ਤਾਂ ਮੈਨੂੰ ਤੂੰ ਕਹਿ ਰਿਹਾ ਤੀ ਇਹਨੂੰ ਵੀ ਤੋੜ ਦੇ ਕਾਲੂ।
ਫਿਰ ਮੈਨੂੰ ਐਂ ਦੀ ਮੈਂ ਮੋਟਰ ਦਾ ਪਾਣੀ ਜ਼ਿਆਦਾ ਆ, ਨੱਕਾ ਦਾ ਤਾਂ ਉਹਨੂੰ ਬੱਟਾਂ ਦੇ ਨਾਲ ਚੜ ਜਾਂਦਾ ਪਾਣੀ।
ਆ ਦੇ ਆ ਚੜ ਗਿਆ, ਹਟ ਗਏ।
ਤਿੰਨ ਵੱਡੇ ਹੋਏ ਤੇ। ਚੱਲ ਆ ਜਾ ਹੁਣ, ਇਹਦੇ ਕੀ ਦੰਦ ਗਿਣਦਾ, ਨੀਰਾ ਵੱਢ ਲਾ ਉਧਰ।
ਕਿਹੜਾ ਗਿਆ
ਓਏ ਐਂ ਕਰ, ਹੈਲੋ, ਇਹਨੂੰ ਨਾ ਇੱਥੇ ਨੂੰ ਵੱਢ ਦੇ ਆ, ਪਾਣੀ ਨਿਕਲ ਜੂ ਕੇਰੀ ਦਾ।
ਉਹ?
ਤੂੰ ਸ਼ੁਕਰ ਕਰ ਖਾਲ ਵਾਲਾ ਉੱਥੇ ਇਹ ਰਹਿੰਦਾ ਨਹੀਂ ਸੀ ਜੇ ਉਧਰੋਂ ਲਾਉਂਦੇ। ਆ ਭਰੀ ਖੜੀ ਆ ਉਕਣੇ ਜਿਹੇ ਜੀ ਚਲਾਈ ਸੀ।
ਚੱਲ ਆ ਜਾ ਫਿਰ, ਅੱਜ ਜਵੀ ਭਰਾਂਗੇ। ਨੀਰਾ ਵੱਢ ਲੈ, ਕੱਲ ਨੂੰ ਸੈੱਟ ਹੋ ਜੂਗੀ ਉਹ।
ਹਾਂ ਕੋਈ ਦੇਣਾ ਗਿਆ ਨਾ।
ਆ ਜਾ ਕਾਲੂ।
ਇੱਕ ਇਹਦਾ ਖਤਰਾ ਆ, ਉੱਥੇ ਦੋ ਉਂਜਲੇ ਊਂ ਪਾਰ ਦੇ ਜਿਹੜੇ ਉਹ ਰਹਿ ਗਏ ਸੁੱਕੀ, ਉਹ ਰਹਿ ਗਏ ਜੜਾਂ ਚ।
ਨਾ ਉਧਰ ਨੂੰ ਪਾਣੀ ਜਾਊਗਾ, ਕੋਈ ਨਾ।
ਕਿੱਥੋਂ ਜਾਊਗਾ?
ਤੂੰ ਨੀਰਾ ਵੱਢ ਆ ਓਏ, ਆ ਫੜੀ ਮੇਰੇ ਫੋਨ ਫੜ।
ਡੱਬੇ ਨਾਲ ਬਹਿ ਕੇ ਆਊਗਾ ਮੇਰਾ ਭਾਈ, ਡੱਬੇ ਨਾਲ ਬਹਿ ਕੇ ਆਊਗਾ, ਇਹ ਦਊਗਾ।
ਨਾ ਚੂਲੀਆਂ ਨਾਲ ਦਊਗਾ, ਚੂਲੀਆਂ ਨਾਲ।
ਨਾ ਪਾਣੀ ਦਾ ਭਾਈ ਵਿੱਚ ਨਾ ਗਿਰ ਜਾਣਾ ਭਰਾਵਾ।
ਨਜ਼ਾਰੇ ਦੇ ਰੱਖੇ ਨੇ ਹੈ ਪ੍ਰੀਤੇ ਜੋਈ ਨੇ ਪੂਰੇ ਨਜ਼ਾਰੇ ਦੇ ਰੱਖੇ। ਪੀਲੀ ਪੀਲਕੀ ਜੀ ਹੋ ਗਈ ਥੱਲੋਂ, ਇਹਨੇ ਛੇਤੀ ਖਾਦੀ ਨਹੀਂ ਜਾ ਰਹੀ ਇਹ ਤੋਂ,
ਪੀਲੀ ਪੀਲ ਕੇ ਜੇ ਤੇ ਪੀਲੀ ਜਾ ਕਾਨੂੰ ਖਾਦੀ ਕਾਨੂੰ ਨਹੀਂ ਜਾ
ਖਾਦੀ ਨਹੀਂ ਜਾ ਰਹੀ ਬਾਈ ਇਹ ਤੋਂ, ਤਾਂ ਥੱਲੇ ਮਰ ਰਹੀ ਹੈ। ਦੇਖ ਦੁਬਾਰੇ ਉੱਗੀ ਹੋਈ ਆ ਜੋਈ ਪੀਲੀ ਹੋ ਰਹੀ ਹੈ।
ਕਿਹੜੀ। ਤੈਨੂੰ ਇੱਕ ਗੱਲ ਮੰਨਣੀ ਪਊ, ਤੇਰਾ ਵੀ ਵੱਡਾ ਖਾਸੀ ਦੂਰ ਵਗ ਗਿਆ
ਹਾਂ।
ਖਣੀ ਦਾ ਮੈਂ ਵੀ।